ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਮੇਰੇ ਗੁਆਂਢ ਪਿੰਡ ਦੀ ਵੀਡੀਓ ਹੈ ਜੀ। ਤੁਹਾਡੇ ਲਈ ਅੱਜ ਚਾਰ ਐਨੀਮਲ ਲੈ ਕੇ ਆਏ ਆ। ਇੱਕ ਤਾਂ ਐਚ ਐਫ ਦਾ ਤੋਹਫਾ ਹੀ ਹੈ ਜੀ, ਵੱਡੀ ਬੈੜ ਆ, ਤਿਆਰੀ ਚੰਗੀ ਆ, ਦਿਨ ਹਜੇ ਵੀ ਲੈ ਜੂਗੀ ਜੀ। ਦੋ ਨੰਬਰ ਜਰਸੀ ਆ, ਤੋਕੜ ਆ, ਏ ਆਈ ਹੋਈ ਵੀ ਆ, ਇਹਦੀ ਵੀ ਡਿਟੇਲ ਪ੍ਰੋਪਰ ਬਾਈ ਤੋਂ ਲੈ ਦਾਂਗੇ ਜੀ।
ਚਾਰ ਦੰਦ।
ਤੇ ਦੋ ਬੱਚੇ ਆ, ਇੱਕ ਤਾਂ ਜਰਸੀ ਬੱਚਾ, ਇੱਕ ਸੋਹਣਾ ਐਚ ਐਫ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ? ਠੀਕ ਆ ਬਾਈ, ਆਪਾਂ ਚਾਰ ਕੁ ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਵਿਕ ਗਿਆ ਮਾਲ ਜੀ?
ਹਾਂਜੀ ਬਾਈ, ਉਹਨਾਂ 'ਚ ਉਹਦੇ ਵੱਛੀ ਵੀ ਪਾਈ ਸੀਗੀ।
ਠੀਕ ਹੈ ਠੀਕ
ਵੱਛੀ ਤੇਰਾ ਵੀਰ ਨੇ ਇੱਕ ਨੇ ਪੰਜ ਕੁ ਸੌ ਪਾਇਆ ਸੀਗਾ, ਪਹੁੰਚਦੇ ਨਹੀਂ ਥੋੜੀ ਸਾਈ ਵਾਲੇ।
ਠੀਕ ਹੈ ਜੀ, ਚਲੋ ਕਿਸੇ ਕਾਰਨ ਨਹੀਂ ਪਹੁੰਚ ਸਕੇ, ਚਲੋ ਐਤਕੀ ਵਾਰ ਫੇਰ ਪਾਤੀ ਆਪਾਂ।
ਹੂੰ, ਚਲੋ ਕੋਈ ਨੀ।
ਤੇ ਬਾਈ ਆਪਾਂ ਬੈਡ ਵੱਡੀ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ ਵੀਰੇ।
ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ ਸੂਆ ਸੂੰਦੀ ਆ, ਛਿੱਗੀ ਆ ਮੂੰਹ ਦੀ, ਛੇ ਦੰਦ ਆ।
ਠੀਕ ਹੈ ਜੀ, ਮੂੰਹ ਤੇ ਛੇ ਦੰਦ, ਕਹਿਣ ਦੀ ਗੱਲ ਨਹੀਂ, ਰੀਜਨਲ ਦੂਜਾ ਸੂਆ।
ਹਾਂਜੀ, ਹਾਂ ਓਰੀਜਨਲ।
ਠੀਕ ਹੈ ਜੀ, ਦਿਨ ਕਿੰਨੇ ਕੱਢਦੀ ਹੈ ਬਈ?
ਦਿਨ ਬਈ ਪੰਜ ਚਾਰ ਬਸ।
ਪੰਜ ਤੋਂ ਚਾਰ।
ਹਾਂ ਹਾਜ਼ਰ ਆ ਵੱਛੀ ਬਾਕੀ
ਠੀਕ ਹੈ ਜੀ, ਪਹਿਲੇ ਸੂਏ ਰਿਕਾਰਡ ਕੀ ਹੈ ਕਹਿੰਦਾ ਜੀ?
ਬਾਈ ਪਲੱਸ ਦਾ ਬਈ ਰਿਕਾਰਡ ਤੇ ਆ ਜਾਵਾਂ।
ਜਮਾਂ ਜੀ, ਜੋਕ ਕੇ ਲੈ ਜੀ।
ਹਾਂ, ਗੁਆਂਢ ਪਿੰਡ ਦੀ ਆ, ਘਰੇ ਵੀ ਭੇਜ ਦਾਂਗੇ ਜਿੱਥੋਂ ਆਈ, ਪੂਰੀ ਗਾਰੰਟੀ ਨਾਲ ਵੈੜ ਆਈ।
ਠੀਕ ਹੈ, ਸੀਮਾ ਰਿਕਾਰਡ ਇਹਦਾ ਜੀ?
ਨਹੀਂ ਵੀਰੇ, ਸਰਕਾਰੀ ਇੱਦਾਂ ਲੱਗਿਆ ਵਾ, ਪਰ ਐ ਨਹੀਂ ਪਤਾ ਕਿਹੜਾ ਲੱਗਿਆ ਨਾ।
ਸਰਕਾਰੀ ਦਾ ਲੱਗਿਆ। ਠੀਕ ਹੈ, ਲੱਗਿਆ ਸਰਕਾਰੀ ਆ।
ਹਾਂ,
ਠੀਕ ਹੈ ਬਾਈ, ਕਿੰਨਾ ਦੇਣਾ ਦੇਣ ਦਾ ਹੱਕ ਹੈ ਜੀ ਐਤਕੀ ਯਾਰ?
ਪੱਚੀ ਛੱਬੀ ਲੀਟਰ ਬਈ ਮੌਜ ਨਾਲ ਚਵਾ ਦੂ।
ਥੋੜਾ ਜਿਹਾ ਮੌਸਮ ਹੀ ਗਰਮ ਆ, ਨਹੀਂ ਦੁੱਧ ਤਾਂ ਪੂਰਾ ਹੀ ਚਵਾ ਦੇਣਾ, ਮੰਨਦੇ ਨਹੀਂ, ਕਰੋਸ ਆ ਜਾਂਦੀ ਥੋੜੀ ਜੀ।
ਨਹੀਂ ਬਈ ਗਰਮੀ ਮੰਨਦੀ, ਐਚ ਐਫ ਕ੍ਰੋਸ ਆ ਇਹ, ਪੂਰਾ ਵੀ ਨਹੀਂ ਗਰਮੀ ਮੰਨਦੀ।
ਠੀਕ ਹੈ ਜੀ, ਪੱਚੀ ਛੱਬੀ ਕਿਲੋ ਦੀ ਉਮੀਦ ਆ, ਜੇ ਸੇਵਾ ਵਾਲੇ ਬੰਦੇ ਕੋਲ ਜਾਵੜੀ ਹੋ ਸਕਦਾ ਪਲਾਸੀ ਬਾਈ।
ਹਾਂ, ਦੁੱਧ ਵੀ ਬਈ ਮੈਂ ਵਰਗਾ ਦਊ।
ਠੀਕ ਆ, ਜਾਂ ਬਾਈ ਮਾੜਾ ਜਿਹਾ ਬਰੋਬਰ ਹੋ ਜੀ, ਹਾਈਟ ਚੈੱਕ ਕਰੋ ਜੀ, ਹਾਈਟ ਚੈੱਕ ਕਰ ਲਓ ਜੀ।
ਕੱਦ ਕੁੱਦ ਵੇਖੋ,
ਬਾਈ ਦੇ ਮੋਢੇ ਤੋਂ ਚਾਰ ਉਂਗਲਾਂ ਉੱਪਰ ਹੀ ਆ ਜੀ, ਤੇ ਬਾਈ ਦਾ ਕੱਦ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਕਿੱਡਾ ਹੋਊਗਾ। ਥਣਾਂ ਦੀ ਡੰਨ ਆ ਵੀਰੇ।
ਓਕੇ ਆ ਵੀਰੇ, ਭਾਵੇਂ ਦੂਰੋਂ ਜੇ ਨੇੜੋਂ ਜੇ ਆਪਣੀ ਗਾਰੰਟੀ ਉਠਣਾ ਦੀ।
ਠੀਕ ਆ, ਝੋਲ ਚੈੱਕ ਕਰ ਸਕਦੇ ਹੋ।
ਲੈ ਹਜੇ ਢਿੱਲਾ ਸਾਰੀਆਂ ਕੱਢ ਕੇ ਸੌਣਾ ਬੱਚੀ ਨੂੰ।
ਮੰਨ ਲਓ ਚਾਰ ਪੰਜ ਉਂਗਲਾਂ ਹਜੇ ਪਿੱਛੇ ਨੂੰ ਹਵਾਨਾ ਹੋਰ ਆਉਣਾ।
ਠੰਡੀ ਤਾਂ ਇੰਨੀ ਆ ਬਈ, ਇਹ ਲੱਤ ਮਾਰਨੀ ਨਹੀਂ ਐ ਐ ਨਵਾਈ ਦੀ ਐ, ਮਾਲ ਮਾਲ ਨਵਾ ਦੀ।
ਲਓ ਜੀ ਚੈੱਕ ਕਰੋ। ਇੱਕ ਹੋਰ ਹੋਰ ਚੀਜ਼ ਆ ਜੀ, ਬੈਕ ਸਾਈਡ ਨੂੰ ਹਵਾਨਾ ਦੇਖ ਲਓ, ਤੇ ਵੀਰੇ ਮੂਹਰਲੇ ਥਾਂ ਤੋਂ ਮਾੜੀ ਜਿਹੀ ਗਿੱਠ ਮੈਨ ਦੀ ਚੈੱਕ ਕਰ ਸਕਦੇ ਹੋ। ਚੈੱਕ ਕਰੋ ਜੀ, ਅਗਾੜੀ 'ਚ ਦੁੱਧ ਕਰਮ ਵਾਲੀ ਦਾ ਚੰਗਾ ਹੋਊਗਾ।
ਹੋ ਜਾ ਪੁੱਤ। ਲੈ
ਮੂਹਰਲੇ ਥਾਂ ਤੋਂ ਗਾਂਹ ਨੂੰ ਜੀ, ਅੱਗੇ ਨੂੰ ਗਿੱਠ ਮੈਨ ਦੀ। ਲਓ ਜੀ, ਗਿੱਠ ਤੋਂ ਬਾਹਰ ਆ ਜਾਂਦਾ ਪੂਰਾ ਹਵਾਨਾ, ਤੇ ਹਜੇ ਕੱਚੀ ਆ ਤੇ ਹੋਰ ਬਾਹਰ ਨੂੰ ਜਾਊਗਾ। ਜੇ ਬਈ ਇੰਨੀ ਤਿਆਰੀ ਦੇ ਬਾਵਜੂਦ ਵੀ ਪਸ਼ੂ ਨੇ ਦੁੱਧ ਨਾ ਦਿੱਤਾ, ਫਿਰ ਮੇਰੇ ਹਿਸਾਬ ਨਾਲ ਦੁੱਧ ਲੈਣਾ ਮੁਸ਼ਕਲ ਆ। ਚੰਗੀ ਹਾਈਟ ਆ, ਠੰਡੀ ਸੀਲ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਬਾਈ ਵਾਲਾ ਥਣ ਆ ਜੀ, ਚੈੱਕ ਕਰ ਸਕਦੇ ਹੋ।
ਮੋੜ ਲਈ ਵੀਰੇ ਇੱਧਰ ਨੂੰ, ਖੁੱਲੇ ਚ ਤੋਰ ਕੇ ਦਿਖਾ ਦੇ।
ਆ ਜਾ ਪੁੱਤ,
ਜੇ ਹਾਈਟ ਦੀ ਗੱਲ ਕਰੀਏ ਤਾਂ ਵੀ ਚੰਗੀ ਆ, ਵਜਨ ਵਜੂਦ ਵੀ ਚੰਗਾ। ਦਿਨ ਪੰਜ ਤੋਂ ਚਾਰ ਡੇਟ ਮੁਤਾਬਕ ਹਜੇ ਲੈ ਜੂਗੇ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਚੈੱਕ ਕਰ ਸਕਦੇ ਹੋ। ਹਵਾਨਾ ਵੱਡਾ ਹੋਣ ਦੇ ਕਾਰਨ ਵੀਰੇ ਤੁਰਨ 'ਚ ਦਿੱਕਤ ਆ ਰਹੀ ਆ ਗਾਂ ਨੂੰ, ਕਿਉਂਕਿ ਪੂਰਾ ਐਨ ਪੱਟਾਂ 'ਚ ਫਸਿਆ ਪਿਆ। ਇਹ ਖੁੱਲੇ ਥਾਂ ਰੋਕ ਲਈ ਵੀਰੇ, ਆਪਾਂ ਫੇਰ ਤੁਹਾਨੂੰ ਹਰੇਕ ਐਂਗਲ ਤੋਂ ਪਸ਼ੂ ਦਿਖਾ ਦਾਂਗੇ।
ਆ ਆ ਜਾ ਪੁੱਤ।
ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਵੀ ਹਰੇਕ ਐਂਗਲ ਤੋਂ ਤੁਹਾਨੂੰ ਪਸ਼ੂ ਦਿਖਾਇਆ ਜਾਵੇ, ਜੇ ਕੋਈ ਪਾਸਾ ਰਹਿ ਜਾਂਦਾ ਤਾਂ ਉਹਦੇ ਲਈ ਵੀਰੇ ਮਾਫੀ ਆ। ਠੀਕ ਆ ਜੀ, ਜਿੰਨਾ ਕੁ ਮੈਨੂੰ ਮੇਰੀ ਨਿਗਾਹ 'ਚ ਆਉਂਦਾ ਮੈਂ ਹਰੇਕ ਪੱਖ ਤੋਂ ਤੁਹਾਨੂੰ ਪਸ਼ੂ ਦਿਖਾਉਂਦਾ ਜੀ। ਬਾਕੀ ਵਜਨ ਵਜੂਦ ਚੰਗਾ ਵੀਰੇ, ਤਿਆਰੀ ਚੰਗੀ ਆ, ਤੁਸੀਂ ਦੇਖ ਹੀ ਸਕਦੇ। ਅਗਾੜੀ 'ਚ ਵੀ ਕਰਮ ਵਾਲੀ ਦੁੱਧ ਚੰਗਾ ਹੋਊ ਤੇ ਬੈਕ ਸਾਈਡ ਨੂੰ ਵੀ ਹਵਾਨਾ ਮਗਰਲੇ ਥਣਾਂ 'ਚ ਵੀ ਚੰਗਾ ਹੋਊ। ਚੈੱਕ ਕਰ ਸਕਦੇ ਹੋ ਜੀ, ਹਵਾਨਾ ਚੈੱਕ ਕਰੋ ਕਰਮ। ਲੈ ਚੱਲੀ ਵੀਰੇ। ਡਿਮਾਂਡ ਵੀਰੇ ਇਹਦੀ ਜਮਾ ਆਪਾਂ ਲੈਣ ਦੇਣ ਜੇ ਵਾਲੀ ਕਰਨੀ ਹੈ, ਕੀ ਡਿਮਾਂਡ ਆ ਜੀ?
ਡਿਮਾਂਡ ਵੀਰ ਪਝੱਤਰ ਹਜ਼ਾਰ ਰੁਪਈਆ।
ਹੋ ਜੂ ਲੱਸੀ।
ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਆ ਜੀ, ਪਝੱਤਰ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ। ਗਾਂ ਨੂੰ ਤੁਰਨ 'ਚ ਮੁਸ਼ਕਲ ਆ ਰਹੀ ਹੈ ਤੇ ਹਜੇ ਵੀਰੇ ਦਿਨ ਪੰਜ ਪਏ ਆ, ਤੇ ਪੰਜਾਂ ਦਿਨਾਂ ਨੂੰ ਤਾਂ ਤੁਹਾਨੂੰ ਵੀ ਪਤਾ ਬਈ ਗਾਂ ਕਿੱਥੇ ਜਾਣੀ ਹੈ ਜੀ। ਪਝੱਤਰ ਹਜ਼ਾਰ ਡਿਮਾਂਡ ਆ, ਜਾਇਜ਼ ਆ। ਜੇ ਵੀਰੇ ਸਿਆਲ ਹੁੰਦਾ ਤੇ ਇਹ ਲੱਖੋਂ ਪਾਰ ਦੀ ਮਿਲਣੀ ਸੀ ਤੁਹਾਨੂੰ, ਅੱਜ ਤੁਹਾਡਾ ਫਾਇਦਾ ਹੋ ਜਾਣਾ। ਅੱਗੇ ਮੌਸਮ ਤੁਹਾਨੂੰ ਵੀ ਪਤਾ ਠੰਡਾ ਹੀ ਆਉਣਾ, ਕੁਛ ਕੁ ਟਾਈਮ ਜ਼ਰੂਰ ਚੰਗੀ ਸਾਂਭਣੀ ਪੈਣੀ ਆ। ਸਿਆਲਾਂ 'ਚ ਥੋੜ੍ਹਾ ਜਿਹੀ ਇਹਨਾਂ ਦੀ ਕੇਅਰ ਘੱਟ ਜਾਂਦੀ ਆ, ਉਦੋਂ ਤੁਹਾਡਾ ਫਾਇਦਾ ਹੋ ਜਾਣਾ। ਦੁੱਧ ਉਹਦਾ ਫੁੱਲ ਹੀ ਦੇ ਦੇਣਾ, ਹੁਣ ਵੀ ਚੰਗਾ ਦੇਊਗੀ, ਅੱਗੇ ਵੀ ਚੰਗਾ ਦੇਊਗੀ। ਥਣਾਂ ਦੀ ਡੰਨ, ਬੇਫਿਕਰ ਹੋ ਜਾਓ। ਇੱਕ ਬਾਈ ਕੋਲ ਜਰਸੀ ਆ ਜੀ, ਚੈੱਕ ਕਰ ਸਕਦੇ ਹੋ। ਸੂਆ ਕਿੰਨਵਾਂ ਵੀਰੇ?
ਪਹਿਲਾ ਸੂਆ ਵੀਰ, ਚਾਰ ਦੰਦ ਆ।
ਬੱਚਾ ਹੀ ਹੈ।
ਹਾਂਜੀ।
ਠੀਕ ਹੈ ਜੀ, ਕਦੋਂ ਸੂਈ ਹੈ ਜੀ?
ਇਹ ਵੀਰ ਮਾਲਕਾਂ ਨੇ ਤਾਂ ਕਿਹਾ ਪੰਜ ਸਾਢੇ ਪੰਜ ਮਹੀਨੇ ਹੋ ਗਏ, ਬਾਕੀ ਇਹ ਤੋਕੜ ਆ ਬਾਈ, ਅਗਲਾ ਜਿਹੜਾ ਵੀਰ ਲਊਗਾ ਹਾਂ ਤੋਕੜ ਕਹਿ ਕੇ ਦੇਣੀ ਆ।
ਠੀਕ ਹੈ ਜੀ, ਆਪਾਂ ਤੋਕੜ ਕਹਿ ਕੇ ਦੇਣੀ ਆ।
ਬਾਕੀ ਇਹ ਆਈ ਹੋਈ ਨੂੰ ਉਹਨੂੰ ਪੈਂਤੀ ਦਿਨ ਹੋ ਗਏ ਜੀ ਟੀਕਾ ਭਰੇ ਨੂੰ।
ਜਿਹੜਾ ਵੀਰੇ ਸੂਏ ਦਾ ਤੁਸੀਂ ਆਪਦੀ ਸਮਝ ਨਾਲ ਲੈਣੀ ਆ, ਮਾਲਕਾਂ ਨੇ ਤਾਂ ਇੰਨਾ ਟਾਈਮ ਕਿਹਾ ਜੀ, ਬਸ ਤੋਕੜ ਮੰਨ ਕੇ ਲਿਓ ਜੀ।
ਬਾਕੀ ਨਵਾਂ ਹਾਣਾ ਵੱਛੀ ਆ, ਫਰਾਕਲ ਨਹੀਂ ਹੈਗੀ ਬਾਈ।
ਸਹੀ ਗੱਲ ਆ, ਵੱਛੀ ਆ।
ਬਾਕੀ ਸੌ ਪਰਸੈਂਟ ਵੱਛੀ ਗੱਭਣ ਨਿਕਲੂਗੀ।
ਪੈਂਤੀ ਦਿਨ ਹੋ ਗਏ ਵੀਰੇ।
ਹਾਂ, ਪੈਂਤੀ ਦਿਨ ਹੋ ਗਏ, ਨਾਲ ਦੇ ਪਿੰਡੋਂ ਲੋਕਲੀ ਖਰੀਦੀ ਆ, ਕੋਈ ਵਪਾਰੀ ਭਰਾ ਦਿੰਦੇ।
ਠੀਕ ਹੈ, ਠੀਕ ਹੈ, ਪੈਂਤੀ ਦਿਨ ਹੋ ਗਏ ਆ ਏ ਆਈ ਹੋਈ ਨੂੰ। ਬਾਕੀ ਸ਼ਾਈਨਿੰਗ ਵਾਲੀ ਸਕਿਨ ਆ, ਕੱਦ ਕਾਠ ਚੰਗਾ। ਦੁੱਧ ਕਿੰਨਾ ਰੈਡੀ ਆ ਵੀਰੇ?
ਦੁੱਧ ਬਾਈ ਅੱਠ ਲੀਟਰ,
ਜੋਕ ਕੇ ਦੇ ਦਾਂਗੇ।
ਨੌ ਨਹੀਂ ਕਹਿਣਾ, ਦਸ ਨਹੀਂ ਕਹਿਣਾ, ਬਸ ਚਾਰ ਡੰਗ ਚੋਲਣ ਮੇਰੇ ਘਰੇ।
ਠੀਕ ਹੈ ਜੀ, ਆਪਦਾ ਕੰਡਾ ਬਾਲਟੀ ਨਾਲ ਲੈ ਕੇ ਆਉਣੇ, ਤੁਰ ਕੇ ਦਿਖਾ ਦਿੱਤੇ।
ਹਾਂ ਹਾਂ,
ਠੰਡੀ ਸੀਲ ਬਾਈ।
ਬਰਫ ਵਰਗੀ ਵੀਰੇ, ਬਿਨਾਂ ਨਿਆਣੇ ਤੇ ਚੋਣੇ ਆ ਪੀੜ੍ਹੀ ਤੇ ਬਹਿ ਕੇ, ਠੰਡੀ ਸੀਲ ਪੂਰੀ ਆ।
ਠੀਕ ਹੈ ਜੀ, ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ ਆ ਜੀ। ਏ ਆਈ ਹੋਈ ਜ਼ਰੂਰ ਆ, ਪਰ ਬਾਈ ਕਹਿੰਦਾ ਆਪਾਂ ਖਾਲੀ ਲਈ ਆ, ਖਾਲੀ ਦੇਣੀ ਆ, ਉਹ ਅਗਲੇ ਦੀ ਕਿਸਮਤ।
ਆ ਜਾ ਬਾਈ।
ਜਿਹੜਾ ਦੁੱਧ ਆ ਉਹ ਅੱਠ ਕਿਲੋ ਜੋਖ ਕੇ ਲੈ ਜਾਓ ਦੋ ਟਾਈਮ ਚ, ਦੋ ਟਾਈਮ।
ਦੁੱਧ ਬਾਈ ਵੱਧ ਹੋਊਗੀ, ਥੋੜਾ ਘਰ ਦਾ ਕਰੀ ਜਾਂਦੀ, ਕੱਲ ਹੀ ਆਈ ਹੈ, ਥੋੜਾ ਨਾ ਘਰ ਦਾ ਜ਼ਿਆਦਾ ਕਰੀ ਜਾਂਦੀ।
ਠੀਕ ਹੈ ਜੀ, ਥੋੜਾ ਜਿਹਾ ਜੀ ਦਾ ਵੀ ਕਰ ਜਾਂਦਾ ਚ ਪੱਠੇ ਨਹੀਂ ਖਾਂਦਾ ਚੰਗਾ।
ਦੁੱਧ ਦਸ ਕਿੱਲੋ ਹੀ ਲੈ ਲਾਂਗੇ ਆਰਾਮ ਨਾਲ, ਗਿਆਰਾਂ ਕਿੱਲੋ।
ਠੀਕ ਹੈ ਜੀ, ਜਿਹੜਾ ਅੱਜ ਦਾ ਦੁੱਧ ਅੱਠ ਕਿਲੋ, ਥੋੜਾ ਜਿਹਾ ਬਾਈ ਦੱਸਦਾ ਕਿ ਜੀ ਨਹੀਂ ਲਾਇਆ, ਪੱਠੇ ਪੁੱਠੇ ਚੰਗੂ ਨਹੀਂ ਖਾਧੇਗੇ, ਤੇ ਤਾਂ ਕਰਕੇ ਥੋੜਾ ਜਿਹਾ ਦੁੱਧ ਘੱਟ ਗਈ ਆ।
ਆ ਜਾ ਪੁੱਤ। ਨਾ ਪੁੱਤ, ਆਏਂ ਕਰੀ ਜਾਂਦੀ ਬਸ।
ਦੁੱਧ ਦਸ ਗਿਆਰਾਂ ਕਿਲੋ ਕਰ ਜੂ, ਦੁੱਧ ਤਾਂ ਸੇਵਾ ਦਾ ਹੁੰਦਾ, ਪਰ ਦੁੱਧ ਮੱਝਾਂ ਵਰਗਾ ਹੀ ਹੋਣਾ ਇਹਦਾ, ਜਮਾਂ ਚਿੱਟਾ।
ਹਾਈਟ ਦੀ ਗੱਲ ਕਰਕੇ ਉਹ ਵੀ ਚੰਗੀ ਆ ਜੀ।
ਬਾਈ ਘਰ
ਬਾਕੀ ਹਜੇ ਵੀਰੇ ਬੱਚਾ ਹੈਗਾ, ਕੱਦ ਕਰਮ ਵਾਲੀ ਹੋਰ ਕਰੂਗੀ। ਜਾਇਜ਼ ਡਿਮਾਂਡ ਜੀ ਇਹਦੀ?
ਡਿਮਾਂਡ ਬਾਈ ਇਹਦੀ ਤੇਈ ਹਜ਼ਾਰ ਆ।
ਹੋ ਜੂ ਲੈਸ ਜੀ?
ਕਰਾਂਗੇ ਮਾਨਤਾਨ ਵਿੱਚੋਂ।
ਠੀਕ ਆ ਬਾਈ। ਇੱਕ ਬੱਚੀ ਆ, ਬੱਚਾ, ਇਹਦੀ ਕੀ ਡਿਟੇਲ ਆ ਜੀ, ਕਿੰਨੀ ਕੁ ਉਮਰ ਆ ਜੀ?
ਇਹਦੀ ਬਾਈ ਗਿਆਰਾਂ ਮਹੀਨੇ ਉਮਰ ਬੱਚੇ ਦੀ।
ਗਿਆਰਾਂ ਮਹੀਨੇ। ਮਦਰ ਮਿਲਕ ਰਿਕਾਰਡ ਜੀ?
ਪੱਚੀ ਛੱਬੀ ਲੀਟਰ ਦਾ ਬਾਈ, ਬਹੁਤ ਚੰਗੀ ਗਾਂ ਦੀ, ਆਪਾਂ ਅੱਗੇ ਵੀ ਦੱਸਿਆ ਵੀਡੀਓ, ਬਹੁਤ ਚੰਗੀ ਗਾਂ ਦੀ ਵੱਛੀ ਆ।
ਲਓ ਜੀ, ਕੁਆਲਿਟੀ ਚੈੱਕ ਕਰੋ, ਸੋਹਣੀ ਫੇਸ ਕੁਆਲਿਟੀ ਆ। ਫੁੱਟ ਛਾਂਗ ਤਾਂ ਹੈ ਨਹੀਂ ਬਾਈ ਕੋਈ?
ਹਾਂ, ਨਾ ਨਾ, ਚਾਰ ਹੀ ਥਣਾਂ ਚੈੱਕ ਕਰਾ ਦਿੰਦੇ ਆਪਾਂ ਜੀ।
ਲਓ ਜੀ, ਝੋਲੀ ਚੈੱਕ ਕਰਾ ਦਿੰਦੇ ਆ ਤੁਹਾਨੂੰ, ਚਾਰ ਹੀ ਥਣ ਆ ਜੀ, ਦੇਖ ਸਕਦੇ ਹੋ।
ਹਾਂ, ਢਿੱਲਾ ਵੇਖ ਵੱਛੀ ਦੀਆਂ ਉਹਨੀ।
ਢਿੱਲ ਬਹੁਤ ਪਈ ਹੈ, ਸੋਹਣੀ ਹੈ ਝੋਲੀ, ਬਸ ਕੋਈ ਗੱਲ ਨਹੀਂ ਵੀਰੇ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਆਪਾਂ ਜੋੜੇ ਦੀ ਕਰਾਂਗੇ ਵੀਰੇ, ਆ ਵੀ ਜਗ੍ਹਾ ਵੀ ਦਿਖਾ ਦਿਓ।
ਜੋੜੇ ਦੀ ਕੀ ਡਿਮਾਂਡ ਹੈ ਇਹਦੇ?
ਇਹਦੀ ਮਾਂ ਦਾ ਬਾਈ ਤੀਹ ਲੀਟਰ ਪਲੱਸ ਦੁੱਧ ਆਪਾਂ ਘਰੋਂ ਮਿਣ ਕੇ ਦਿੱਤੀ। ਦੋ ਫਰਵਰੀ ਜਨਮ ਹੈ ਵੱਛੀ ਦਾ, ਆਪਣੇ ਘਰ ਦਾ ਬੱਚਾ ਹੀ ਹੈ।
ਦੋ ਫਰਵਰੀ ਦਾ ਜਨਮ ਆ। ਠੀਕ ਹੈ ਜੀ।
ਹਾਂਜੀ, ਤਰੀਕ ਵੀ ਲਿਖੀ ਪਈ ਹੈ।
ਮਦਰ ਮਿਲਕ ਰਿਕਾਰਡ ਤੀਹ ਲੀਟਰ।
ਤੀਹ ਪਲੱਸ ਬਾਈ, ਲੁਧਿਆਣੇ ਫਾਰਮ 'ਚ ਭੇਜੀ ਸੀ।
ਠੀਕ ਠੀਕ ਹੈ ਜੀ।
ਇਹਦਾ ਜਲਸਾ ਜੇ ਸੋਚ ਕੇ ਤਾਂ ਮਹਿੰਗਾ ਪੈਂਦਾ, ਮੈਂ ਪੰਦਰਾਂ ਹਜ਼ਾਰ ਦਾ ਬੱਚਾ ਕੱਢਿਆ ਜਦੋਂ ਪੰਜਾਂ ਦਿਨਾਂ ਦਾ।
ਠੀਕ ਹੈ ਜੀ। ਪੰਜਾਂ ਦਿਨਾਂ ਦਾ।
ਹੂੰ।
ਠੀਕ ਹੈ ਜੀ।
ਅੱਜ ਜੋੜੀ ਦਾ ਮੁੱਲ ਹੈਗਾ ਪੱਚੀ ਹਜ਼ਾਰ,
ਜੇ ਤਿੰਨੇ ਲੈ ਲੈ?
ਤਿੰਨੇ ਪੰਤਾਲੀ ਦਾ ਦੇ ਦੂੰਗਾ।
ਲੈਸ ਕਰਦੇ ਹੋਰ।
ਹੋਰ ਵਿੱਚੋਂ ਮਾਨਤਾਨ ਹੋ ਜੂਗੀ।
ਹੋਰ ਕਰਦੇ ਦਸ ਹੀ ਤੇ।
ਪੂਰੇ ਚਾਲੀ ਦਾ ਦੇ ਦੂੰਗਾ।
ਤਿੰਨੇ ਆਫਰ ਹੀ ਆ, ਪਰ ਤਿੰਨੇ ਲੈਵੇ ਕੱਲੀ ਕੱਲੇ।
ਹਾਂ, ਬਸ ਇਹ ਤੋਂ ਘੱਟ ਨਹੀਂ ਹੋਣਾ। ਤਿੰਨੇ ਇਕੱਠਿਆਂ ਲਊ ਤਾਂ ਦਊਂਗਾ।
ਠੀਕ ਆ, ਕੱਲੀ ਕੱਲੀ ਦਾ ਮੁੱਲ ਤੁਹਾਨੂੰ ਦੱਸਤਾ ਬਾਈ ਨੇ। ਜੇ ਤਿੰਨੇ ਲੈ ਲਓਗੇ ਤਾਂ ਚਾਲੀ ਹਜ਼ਾਰ ਦਾ ਤਿੰਨੇ ਲੈ ਲੈ ਜਾਓ, ਇੱਕ ਘਰ ਲੈ ਜਾਓ, ਚਾਹੇ ਤਿੰਨ ਰਲ ਕੇ ਲੈ ਲਓ।
ਨਵਾਂ ਹਾਣ ਆ ਬਾਈ, ਆਹ ਤਾਂ ਵੱਛੀ ਛਿਲੇ ਚੋਂ ਨਿਕਲੀ ਵੀ ਆ, ਤੇ ਇੱਕ ਗੱਟਾ ਖਾ ਗਈ ਤੇ ਟੀਕਾ ਲੈ ਲੈਣਾ।
ਠੀਕ ਆ ਜੀ। ਸਹੀ ਗੱਲ ਆ ਜੀ। ਠੀਕ ਗੱਲ ਹੈ। ਬਾਕੀ ਵੀਰੇ ਹੁਣ ਟਾਈਮ ਆ ਇਹਦਾ ਕੱਦ ਕਾਠ ਕਰਨ ਦਾ, ਸੇਵਾ ਹੋ ਗਈ ਇਹਨੇ ਕਰ ਜਾਣਾ।
ਠੀਕ ਹੈ ਨਾ। ਕੱਦ ਬਾਈ ਲੰਬਾਈ ਵੱਛੀ ਦੀ ਐਨ ਮਾਰ ਕੈਮਰਾ, ਬਹੁਤ ਲੰਬਾਈ ਵੇਲ ਵੱਛੀ ਦੀ ਬਹੁਤ ਆ, ਕੱਦ ਵੀ ਠੀਕ ਆ, ਮੁੱਲ ਢਾਉ
ਸਹੀ ਗੱਲ ਆ ਜੀ। ਵੇਲ ਬਹੁਤ ਚੰਗੀ ਹੈ, ਬਰੀਡ ਚੰਗੀ ਹੈ ਜੀ, ਚੈੱਕ ਕਰ ਸਕਦੇ ਹੋ ਜੀ ਤੁਸੀਂ। ਬਾਕੀ ਪਸ਼ੂ ਠੀਕ ਹੈ ਜੀ, ਕਹਿਣ ਦੀਆਂ ਗੱਲਾਂ ਨੇ।
ਆਹ ਰੀਜਨਲ ਚਾਰ ਦੰਦ ਵੱਛੀ ਆ ਵੀ। ਹਾਂ, ਚੈੱਕ ਕਰ ਲੈਣਾ ਜਿਹੜਾ ਵੀਰ ਆਊਗਾ ਆਪਣੇ ਘਰੇ।
ਬਾਕੀ ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।